ਇੱਕ ਗਾਇਕ ਜੋ ਆਪਣੇ ਸੈਡ ਗੀਤਾਂ ਨਾਲ ਬਹੁਤ ਮਸ਼ਹੂਰ ਹੋਇਆ ਤੇ ਉਸ ਨੂੰ ਸੈਡ ਗੀਤਾਂ ਦਾ ਬਾਦਸ਼ਾਹ ਕਿਹਾ ਜਾਂਦਾ ਸੀ, ਪਰ ਕਿਸੇ ਨੂੰ ਨਹੀਂ ਸੀ ਪਤਾ ਕਿ ਇੱਕ ਦਿਨ ਉਹਨੇ ਸਭ ਨੂੰ ਸੈਡ ਕਰ ਜਾਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ GS Ghuriana. ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਮਰਹੂਮ ਪੰਜਾਬੀ ਗਾਇਕ dharmpreet ਦੀ। dharmpreet ਦਾ ਜਨਮ 9 ਜੁਲਾਈ 1973 ਨੂੰ ਪਿਤਾ ਜਗਰੂਪ ਸਿੰਘ ਤੇ ਮਾਤਾ ਬਲਵੀਰ ਕੌਰ ਦੇ ਘਰ ਜ਼ਿਲ੍ਹਾ ਮੋਗਾ ਦੇ ਪਿੰਡ ਬਲਾਸਪੁਰ ਵਿੱਚ ਹੋਇਆ। dharmpreet ਦਾ ਨਾਂ ਘਰਦਿਆਂ ਨੇ ਭੁਪਿੰਦਰ ਸਿੰਘ ਰੱਖਿਆ ਤੇ ਸਾਰੇ ਉਸ ਨੂੰ ਪਿਆਰ ਨਾਲ ਧਰਮਾ ਆਖਦੇ ਸੀ। ਭੁਪਿੰਦਰ ਸਿੰਘ ਤੋਂ dharmpreet ਕਿਵੇਂ ਬਣਿਆ, ਵੀਡੀਓ ਵਿੱਚ ਅੱਗੇ ਗੱਲ ਕਰਦੇ ਹਾਂ। dharmpreet ਨੇ ਪਿੰਡ ਦੇ ਹੀ ਸਕੂਲ ਤੋਂ 10ਵੀਂ ਕੀਤੀ, ਬਾਅਦ ਵਿੱਚ ਗਾਉਣਾ ਸ਼ੁਰੂ ਕੀਤਾ। ਗਾਉਣ ਦਾ ਸ਼ੌਂਕ dharmpreet ਨੂੰ ਉਸ ਦੇ ਤਾਇਆ ਜੀ ਤੋਂ ਪਿਆ। ਗੁਰਬਖਸ਼ ਸਿੰਘ ਅਲਬੇਲਾ ਨੂੰ ਇਹਨਾਂ ਨੇ ਆਪਣਾ ਉਸਤਾਦ ਬਣਾਇਆ ਤੇ ਹੋਰ ਵੀ ਕਈ ਉਸਤਾਦਾਂ ਤੋਂ ਸਿੱਖਦੇ ਰਹੇ। ਇਹਨਾਂ ਦੀ ਪਹਿਲੀ ਕੈਸਟ ਖਤਰਾ ਹੈ ਸੋਹਣਿਆ ਨੂੰ 1993 ਵਿੱਚ ਆਈ। ਉਦੋਂ ਤੱਕ ਵੀ ਇਹਨਾਂ ਦਾ ਨਾਮ ਭੁਪਿੰਦਰ ਧਰਮਾ ਸੀ। ਇਹ ਕੈਸਟ ਵੀ ਗੁਰਬਖਸ਼ ਸਿੰਘ ਅਲਬੇਲਾ ਨੇ ਪੇਸ਼ ਕੀਤੀ ਸੀ। ਇਹ ਕੈਸਟ ਠੀਕ ਠਾਕ ਹੀ ਰਹੀ। ਫਿਰ 1997 ਵਿੱਚ dil nal khed di rahi cassette ਆਈ। ਉਦੋਂ ਇਹਨਾਂ ਨੇ ਆਪਣਾ ਨਾਮ ਭੁਪਿੰਦਰ ਤੋਂ ਬਦਲ ਕੇ dharmpreet ਰੱਖ ਲਿਆ। ਇਸ ਗੀਤ ਨੇ dharmpreet ਨੂੰ ਰਾਤੋਂ ਰਾਤ ਮਸ਼ਹੂਰ ਕਰ ਦਿੱਤਾ। ਇਸ ਕੈਸਟ ਦੀਆਂ 23 ਲੱਖ ਕਾਪੀਆਂ ਵਿਕੀਆਂ ਸੀ। ਉਸ ਤੋਂ ਬਾਅਦ ਅੱਜ sada dil todta, ena kade vi nai roeya ਤੇ ਧਾਰਮਿਕ ਕੈਸਟ ਪੜ੍ਹ ਸਤਿਗੁਰ ਦੀ ਬਾਣੀ ਆਈਆਂ ਤੇ ਬਹੁਤ ਮਸ਼ਹੂਰ ਹੋਈਆਂ।
ਸਾਡੇ ਦੋਵਾਂ ਦੇ ਸੀ ਇੱਕੋ ਪਿੰਡ ਨਾਨਕੇ, ਵੇ ਰੁੱਤ ਤੁਰ ਗਏ ਬਹਾਰਾਂ ਵਾਲੀ ਮਾਣ ਕੇ। ਜਿਹੜਾ ਦਿੱਤਾ ਸੀ ਨਿਸ਼ਾਨੀ ਛੱਲਾ ਪਿਆਰ ਦਾ, ਤੂੰ ਕਿਹਦੇ ਪਿੱਛੇ ਲੱਗ ਮੋੜਤਾ। ਨਿੱਕੀ ਹੁੰਦੀ ਦੇ ਖਿਡੌਣੇ ਰਿਹਾ ਤੋੜਦਾ, ਵੇ ਅੱਜ ਸਾਡਾ ਦਿਲ ਤੋੜਤਾ।
ਬਸ ਫੇਰ ਕੀ ਸੀ, dharmpreet ਇੰਨਾ ਮਸ਼ਹੂਰ ਹੋ ਗਿਆ ਕਿ ਲੋਕ ਪ੍ਰੋਗਰਾਮਾਂ, ਇੱਥੋਂ ਤੱਕ ਕਿ ਵਿਆਹਾਂ ਤੇ ਵੀ sad Song ਦੀ ਕੋਈ ਨਾ ਕੋਈ ਫਰਮਾਇਸ਼ ਕਰ ਦਿੰਦਾ। dharmpreet ਨੇ ਪੌਪ, ਲੋਕ ਗਾਇਕ, sad Song ਤੇ ਦਗਾਣੇ ਵੀ ਗਾਏ। ਜਦੋਂ dharmpreet ਦੀ ਕੋਈ ਕੈਸਟ ਆ ਜਾਂਦੀ ਤਾਂ ਕਈ ਕੰਪਨੀਆਂ ਕਈ ਗਾਇਕਾਂ ਦੀਆਂ ਕੈਸਟਾਂ 10-15 ਦਿਨ ਰੁਕ ਕੇ ਰਿਲੀਜ਼ ਕਰਦੀਆਂ, ਕਿਉਂਕਿ ਕੈਸਟ ਆਉਣ ਸਾਰ ਹੀ ਹਰ ਪਾਸੇ ਟਰੈਕਟਰਾਂ, ਬੱਸਾਂ, ਟਰੱਕਾਂ ਤੇ ਢਾਬਿਆਂ ਤੇ dharmpreet de gane ਹੀ ਚੱਲਦੇ ਸੀ।
ਮੇਰਾ ਖਿੜਿਆ ਹੁਸਨ ਖਾਵਾਂ ਮੱਖਣ ਮਲਾਈ, ਅੱਗ ਬਣ ਗਈ ਜ਼ਬਾਨੀ ਮੈਥੋਂ ਲੁਕੇ ਨਾ ਲੁਕਾਈ। ਮੁੰਡੇ ਮੱਲਦੇ ਆ ਰਾਹਾਂ ਜੁੱਤੀ ਪੈਰ ਵਿੱਚੋਂ ਲਾਹਾਂ, ਮੱਲਦੇ ਨੇ ਰਾਹਾਂ ਜੁੱਤੀ ਪੈਰ ਵਿੱਚੋਂ ਲਾਹਾਂ। ਰਹਿੰਦੀ ਅੱਖੀਆਂ ਦੀ ਘੂਰ ਨਾ ਡਰਾਉਂਦੀ, ਨੀ ਹਿੱਕ ਤੇ ਰੁਮਾਲ ਯਾਰ ਦਾ। ਰਾਤੀ ਰੱਖੇ ਤੋਂ ਬਿਨਾਂ ਨੀ ਨੀਂਦ ਆਉਂਦੀ।
ਉਸ ਸਮੇਂ ਐਂਟਰਟੇਨਮੈਂਟ ਦਾ ਸਾਧਨ ਟੇਪ ਰਿਕਾਰਡ ਤੇ ਟੀਵੀ ਹੀ ਹੁੰਦੇ ਸੀ। dharmpreet ਨੂੰ ਕਬੂਤਰਾਂ ਦਾ ਵੀ ਬਹੁਤ ਸ਼ੌਂਕ ਸੀ। ਪ੍ਰੋਗਰਾਮ ਲਾ ਕੇ ਜਦੋਂ ਘਰੇ ਆਉਂਦੇ ਤਾਂ ਕੱਪੜੇ ਬਦਲ ਕੇ ਪਹਿਲਾਂ ਕਬੂਤਰ ਦੇਖ ਕੇ ਆਉਂਦੇ। ਇਸ ਤੋਂ ਬਾਅਦ ਸਾਉਣ ਦੀਆਂ ਝੜੀਆਂ ਤੇ ਡਰ ਲੱਗਦਾ ਵਿਛੜਨ ਤੋਂ ਕੈਸਟਾਂ ਆਈਆਂ। ਮਾਰਕੀਟ ਵਿੱਚ ਬਹੁਤ ਭਰਵਾਂ ਹੰਗਾਰਾ ਮਿਲਿਆ, ਲੋਕਾਂ ਨੇ ਵੀ ਬਹੁਤ ਪਸੰਦ ਕੀਤੀਆਂ।
ਉੱਡ ਜਾਂਦੇ ਦੁਨੀਆ ਤੋਂ ਜੇ ਸਾਡੇ ਹੁੰਦੇ ਸੋਹਣਿਆ, ਪਰ ਵੇ ਡਰ ਲੱਗਦਾ ਵਿਛੜ ਤੋਂ ਡਰ ਲੱਗਦਾ ਵਿਛੜਨ ਤੋਂ, ਐਨਾ ਪਿਆਰ ਨਾ ਕਰਿਆ ਕਰ ਵੇ।
ਫਿਰ ਇਹਨਾਂ ਨੂੰ ਬਾਹਰ ਜਾਣ ਦਾ ਮੌਕਾ ਮਿਲਿਆ। ਇਸ ਤੋਂ ਬਾਅਦ dharmpreet ਦਾ ਵਿਆਹ ਹੋ ਗਿਆ। ਇਹਨਾਂ ਦੇ ਘਰੇ ਇੱਕ ਬੇਟਾ ਹੋਇਆ ਗੁਰਸੰਗਮਪ੍ਰੀਤ ਸਿੰਘ। ਉਸ ਤੋਂ ਬਾਅਦ ਇਹ ਬਠਿੰਡੇ ਕੋਠੀ ਲੈ ਕੇ ਰਹਿਣ ਲੱਗ ਪਏ। ਇਹਨਾਂ ਦੀ ਲਾਈਫ ਬਹੁਤ ਵਧੀਆ ਚੱਲਣ ਲੱਗੀ। ਕੈਸਟਾਂ ਆਉਂਦੀਆਂ ਰਹੀਆਂ, ਪ੍ਰੋਗਰਾਮ ਲੱਗਦੇ ਰਹੇ। ਦੋ ਕੈਸਟਾਂ ਇਹਨਾਂ ਦੀਆਂ ਧਾਰਮਿਕ ਆਈਆਂ।
ਮੇਰੇ ਵਿੱਚ ਨਾ ਗੁਰੂ ਜੀ ਗੁਣ ਕੋਈ, ਔਗਣਾ ਦਾ ਮੈਂ ਭਰਿਆ। ਇੱਕ ਤੱਕਿਆ ਆਸਰਾ ਤੇਰਾ, ਮੈਂ ਹੋਰ ਸਭ ਢਾਈਆਂ ਢੇਰੀਆਂ।
ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਕਈ ਹੋਰ ਮੁਲਕਾਂ ਵਿੱਚ ਇਹਨਾਂ ਨੇ ਪ੍ਰੋਗਰਾਮ ਕੀਤੇ। ਜੇ ਸੁਭਾਅ ਦੀ ਗੱਲ ਕਰੀਏ ਤਾਂ dharmpreet ਬਹੁਤ ਹੀ ਡਰਾਕਲ ਸੁਭਾਅ ਦੇ ਦੱਸੇ ਜਾਂਦੇ ਆ। ਬਾਥਰੂਮ ਵਿੱਚ ਜੇ ਕੋਈ ਕਿਰਲੀ ਹੁੰਦੀ ਤਾਂ ਇਹ ਡਰਦੇ ਬਾਥਰੂਮ ਨਹੀਂ ਸੀ ਜਾਂਦੇ। ਇਹਨਾਂ ਨੇ ਭਿੰਦਰ ਡੱਬਵਾਲੀ, ਬੂਟਾ ਭਾਈ ਰੂਪਾ, ਜੈਦਕਾ ਡੱਲੇਵਾਲਾ, ਰਾਜੂ ਪੱਤੋ ਹੀਰਾ, ਦੀਪਾ ਘੋਲੀਆ, ਸੰਗਦਿਲ 47 ਤੇ ਹੋਰ ਕਈ ਗੀਤਕਾਰਾਂ ਦੇ ਗੀਤ ਗਾਏ। ਕੁਲਦੀਪ ਰਸੀਲਾ, ਪ੍ਰਵੀਨ ਭਾਰਟਾ, ਮਿਸ ਪੂਜਾ ਨਾਲ ਇਹਨਾਂ Payal music, Amar audio, Goyal music company ਨੇ ਰਿਕਾਰਡ ਕੀਤੀਆਂ।
ਕੌਣ ਸੀ ਉਹ ਮੁੰਡਾ ਜਿਹੜਾ ਪਾਰਕ 'ਚ ਹੱਥ ਫੜੀ ਖੜਾ ਤੇਰਾ ਸੀ?
ਤੂੰ ਕੀ ਲੈਣਾ ਜਾਣ ਕੇ ਵੇ ਉਹਦੇ ਬਾਰੇ, ਉਹ classfellow ਮੇਰਾ ਸੀ।
ਤੂੰ ਤਾਂ ਅੱਖੀਂ ਘੱਟਾ ਬਿੱਲੋ ਪਾਉਂਦੀ ਰਹੀ ਸਾਡੇ, ਨੀ ਉਹ ਤੇਰੀਆਂ ਅੱਖਾਂ 'ਚ ਘੱਟਾ ਪਾਈ ਫਿਰਦਾ। ਵੀਡੀਓ ਕਲਿੱਪ ਵੀ ਬਣਾਈ ਫਿਰਦਾ।
ਫਿਰ ਇੱਕ ਵਾਰ ਇਹ ਆਪਣੇ ਸਾਲੇ ਦੇ ਵਿਆਹ ਤੇ ਗਏ। ਉੱਥੇ ਕਿਸੇ ਗੱਲ ਕਰਕੇ ਇਹ ਬਹੁਤ ਪਰੇਸ਼ਾਨ ਰਹਿਣ ਲੱਗੇ ਤੇ ਫਿਰ ਬਹੁਤ ਜ਼ਿਆਦਾ ਡਿਪਰੈਸ਼ਨ ਵਿੱਚ ਚਲੇ ਗਏ। ਡਿਪਰੈਸ਼ਨ ਵਿੱਚ ਵੀ ਇਹ 6 ਮਹੀਨੇ ਤੱਕ ਅਖਾੜੇ ਲਾਉਂਦੇ ਰਹੇ। ਦੱਸਿਆ ਜਾਂਦਾ ਕਿ ਇਹ ਇੱਕ ਵਾਰ ਆਪਣੀ ਮਾਤਾ ਕੋਲ ਪਿੰਡ ਆ ਕੇ ਬਹੁਤ ਰੋਏ ਸੀ ਤੇ ਕਿਹਾ, ਆਪਾਂ ਨੂੰ ਮਰ ਜਾਣਾ ਚਾਹੀਦਾ। ਇਹਨਾਂ ਦੀ ਮਾਤਾ ਨੇ ਇੱਕ ਇੰਟਰਵਿਊ ਵਿੱਚ ਦੱਸਿਆ ਸੀ ਕਿ ਮੈਨੂੰ ਪਤਾ ਲੱਗ ਗਿਆ ਸੀ ਕਿ ਇਸ ਦੇ ਕੋਲ ਜ਼ਿਆਦਾ ਸਮਾਂ ਨਹੀਂ। 2010 ਵਿੱਚ ਇਮੋਸ਼ਨਜ਼ ਆਫ ਹਾਰਟ ਇਹਨਾਂ ਦੀ ਇਹ ਇੰਨੇ ਡਿਪਰੈਸ਼ਨ ਵਿੱਚ ਚਲੇ ਗਏ ਕਿ ਉਦਾਸ ਰਹਿਣ ਲੱਗੇ, ਸਟੇਜ ਤੇ ਵੀ ਗਾਣੇ ਭੁੱਲ ਜਾਂਦੇ ਸੀ। ਫਿਰ 7 ਜੂਨ 2015 ਨੂੰ ਆਖਰੀ ਅਖਾੜਾ ਲਾਇਆ। ਪ੍ਰੋਗਰਾਮ ਤੋਂ ਵਾਪਸ ਆ ਕੇ ਆਪਣੀ ਮਾਂ ਨੂੰ ਕਿਹਾ, ਮੈਂ ਅੱਜ ਰੋਟੀ ਨਹੀਂ ਖਾਧੀ, ਮੈਨੂੰ ਗੁੜ ਵਾਲੀ ਚੂਰੀ ਕੁੱਟ ਕੇ ਦੇ। ਇਹਨਾਂ ਦੀ ਮਾਤਾ ਨੇ ਚੂਰੀ ਕੁੱਟ ਕੇ ਦਿੱਤੀ। ਚੂਰੀ ਖਾ ਕੇ ਤੇ ਫਰਿੱਜ ਵਿੱਚੋਂ ਪਾਣੀ ਪੀ ਕੇ dharmpreet ਚਵਾਰੇ ਵਿੱਚ ਸੌਣ ਚਲੇ ਗਏ, ਅੰਦਰੋਂ ਲੌਕ ਲਾ ਲਿਆ।
ਐਵੇਂ ਗੇੜੇ ਮਾਰੀ ਜਾਣੇ ਕੰਮ ਗਵਾਰਾਂ ਦਾ, ਐ ਦੇਖਿਆ ਨਹੀਂ ਤੈਂ ਕਦੇ ਪਰਖ ਕੇ ਜਿਗਰਾ ਯਾਰਾਂ ਦਾ। ਬਾਪ ਤੇਰੇ ਦੀ ਚੌਧਰ ਤੋਂ ਡਰਦਾ ਮੈਂ ਆਉਂਦਾ ਨੀ, ਉਸ ਬੰਦੇ ਦਾ ਹੈ, ਉਸ ਬੰਦੇ ਦਾ ਕੀ ਜਾਣਾ ਜਿਹਨੂੰ ਕੋਈ ਚਾਹੁੰਦਾ ਨੀ।
ਸਵੇਰੇ ਜਦੋਂ ਕਿਸੇ ਦਾ ਫੋਨ ਨਾ ਚੱਕਿਆ ਤਾਂ ਇਹਨਾਂ ਦੇ ਭਾਣਜੇ ਨੇ ਬਾਰੀ ਵਿੱਚੋਂ ਵੇਖਿਆ ਤਾਂ dharmpreet ਦੀ ਮੌਤ ਹੋ ਚੁੱਕੀ ਸੀ। ਦਿਨ ਸੀ 8 ਜੂਨ 2015। ਉਹਨਾਂ ਨੇ ਆਪਣੇ ਆਪ ਫਾਹਾ ਲੈ ਲਿਆ। ਫਿਰ ਪੁਲਿਸ ਆਈ, dharmpreet ਦੀ ਲਾਸ਼ ਤੇ ਉਸ ਦਾ ਫੋਨ ਲੈ ਗਈ। ਪੋਸਟਮਾਰਟਮ ਤੋਂ ਬਾਅਦ ਜਦੋਂ ਲਾਸ਼ ਘਰੇ ਆਈ ਤਾਂ ਹਰੇਕ ਸੰਗੀਤ ਪ੍ਰੇਮੀ ਦੀ ਅੱਖ ਵਿੱਚ ਪਾਣੀ ਸੀ। ਮੌਤ ਦਾ ਅਸਲ ਕਾਰਨ ਸੀ ਡਿਪਰੈਸ਼ਨ, ਤੇ ਡਿਪਰੈਸ਼ਨ ਦਾ ਕਾਰਨ dharmpreet ਆਪਣੇ ਨਾਲ ਹੀ ਲੈ ਕੇ ਚਲਾ ਗਿਆ। 6 ਮਹੀਨੇ ਪਹਿਲਾਂ ਡਾਕਟਰ ਨੇ ਕਿਹਾ ਸੀ ਇਸ ਨੂੰ ਇਕੱਲਾ ਨਹੀਂ ਛੱਡਣਾ, ਇਹ ਕੁਝ ਵੀ ਕਰ ਸਕਦਾ, ਤੇ ਉਹ ਕਰ ਗਿਆ। ਇਹਨਾਂ ਦੀ ਘਰਵਾਲੀ ਮਨਦੀਪ ਕੌਰ ਤੇ ਬੇਟਾ ਗੁਰਸੰਗਮਪ੍ਰੀਤ ਸਿੰਘ ਬਠਿੰਡੇ ਰਹਿੰਦੇ ਆ ਤੇ ਬਾਕੀ ਦਾ ਪਰਿਵਾਰ ਇਹਨਾਂ ਦੇ ਪਿੰਡ ਬਲਾਸਪੁਰ ਰਹਿੰਦਾ। ਦੋਸਤੋ, ਇਹ ਸੀ ਪੰਜਾਬੀ ਗਾਇਕ dharmpreet ਬਾਰੇ ਕੁਝ ਜਾਣਕਾਰੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਤੇ ਜੋ ਮੇਰੇ ਚੈਨਲ ਤੇ ਨਵੇਂ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਮਿਲਦੇ ਆ ਕਿਸੇ ਦੂਜੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।